ਕਦੀ ਅਸੀਂ ਉਹਦੀ ਭਾਜੀ ਬਾਰੇ ਸੋਚਿਆ ਵੀ ਜਿਹਨਾਂ ਨੇ ਪਾਈ ਆ ਵੀ ਅਸੀਂ ਉਹ ਵੀ ਲਾਹੁਣੀ ਆ? ਕਦੀ ਕਿਸੇ ਨੇ ਇਹ ਸੋਚਿਆ ਉਹ ਤੋਂ ਵੀ ਉੱਪਰ ਹੈ ਨਾ ਵੀ ਇੰਨੀ ਕੌਮ ਸਾਡੀ ਸ਼ਹੀਦ ਕਰਤੀ ਜਿਹੜੀ ਹੈ ਨਾ ਵੀ ਛੋਟੇ ਛੋਟੇ ਬੱਚੇ ਚੁੱਕ ਚੁੱਕ ਕੇ ਪੁਲਿਸ ਨੇ ਮਾਰਤੇ, ਕਦੀ ਉਹਦੇ ਬਾਰੇ ਸੋਚਿਆ? ਕਦੀ ਸੋਚਿਆ ਵੀ ਦਿੱਲੀ ਹੈ ਨਾ ਵੀ ਇਹਨਾਂ ਨੇ ਸਾਡਾ ਜੈਨੋਸਾਈਡ ਕਰਕੇ ਤੇ ਉਹਨੂੰ ਜੈਨੋਸਾਈਡ ਦਾ ਹੈ ਨਾ ਵੀ ਸਾਨੂੰ ਉਹ ਵੀ ਨਹੀਂ ਹੈ ਨਾ ਕਰਨ ਦਿੱਤਾ, ਉਹਨੂੰ ਦੰਗੇ ਦੱਸਦੇ, ਠੀਕ ਆ, ਵੀ ਸਾਨੂੰ ਕੁੱਟ ਕੇ ਵੀ ਨਾ ਤੇ ਸਾਡੇ ਨਾਲ ਮਜ਼ਾਕ ਕਰਦੇ ਹਨਾ। ਉਹ ਸਾਨੂੰ ਕਹਿੰਦੇ ਵੀ ਨਹੀਂ, ਇਹ ਡਰਾਮਾ ਸੀਗਾ, ਕੁੱਟ ਨਹੀਂ ਸੀ, ਵੀ ਇਹ ਉਸ ਤਰੀਕੇ ਦਾ ਵਾ ਵੀ ਰਿਐਲਿਟੀ ਨੂੰ ਫੇਕ ਬਣਾਉਂਦੇ ਆ। ਵੀ ਉਹਦੇ ਤੋਂ ਉੱਪਰ ਹੈ ਨਾ ਜਿਹੜਾ ਵੀ ਸਾਡਾ ਜਿਹੜਾ ਤਖਤ ਢਾਤਾ ਇਹਨਾਂ ਨੇ, ਟੈਂਕ ਤੋਂ ਹੈ ਨਾ ਟੈਂਕਾਂ ਤੇ ਤੋਪਾਂ ਨਾਲ ਹੈ ਨਾ ਵੀ ਢਾਇਆ ਉਹਨੂੰ। ਇਹ ਇਹ ਕਿਸੇ ਨੇ ਸੋਚਿਆ ਵੀ ਅਸੀਂ ਉਹਦੀ ਵੀ ਭਾਜੀ ਲਾਹੁਣੀ ਆ? ਜਿਹੜਾ ਨਾ ਇਹ ਹੈ ਨਾ ਸਿਰਫ ਹੈ ਨਾ ਵੀ ਆਪੋ ਆਪਣੀਆਂ ਦੁਸ਼ਮਣੀਆਂ ਕੱਢ ਰਹੇ ਆ, ਆਪਣੇ ਨਾਮ ਨੂੰ ਤੁਰੇ ਆ ਤੇ ਉਹਨੂੰ ਆ ਨਾ ਤੇ ਉਧਰੋਂ ਸਰਕਾਰ ਹੈ ਨਾ ਇਹ ਚਾਹੁੰਦੀ ਆ ਵੀ ਇੱਥੇ ਆਪਸ ਵਿੱਚ ਲੜ ਲੜ ਕੇ ਮਰੀ ਜਾਣ, ਤੇ ਉਹ ਸਰਕਾਰ ਉਹਨਾਂ ਨੂੰ ਪੁੱਛਦੀ ਨਹੀਂ। ਉਹ ਇੱਕ ਨਾ ਉਹਨਾਂ ਨੂੰ ਸੌਖਾ ਰਾਹ ਲੱਭਾ ਵਾ ਵੀ ਆਪਣੇ ਆਪ ਨੂੰ ਨਾ ਮਕਬੂਲ ਕਰਾਉਣ ਦਾ, ਲੋਕਾਂ ਦੇ ਵਿੱਚ ਹੈ ਨਾ ਵੀ ਚਾਰ ਮਾਰ ਕੇ ਵੀ ਫੇਮ ਲੈਣ ਵਾਸਤੇ, ਤੇ ਉਹ ਕੰਮ ਹੈ ਨਾ ਫੜਿਆ ਵਾ। ਜੇ ਕਿਸੇ ਨੇ ਫੇਮ ਲੈਣਾ ਨਾ, ਚਲੋ ਹਨਾ ਵੀ ਜੇ ਕਿਸੇ ਨੂੰ ਲੱਗਦਾ ਨਾ ਝਾਈ ਹੋਵੇ, ਕੁਛ ਸਹੀ ਕੰਮ ਕਰਕੇ ਪੰਜਾਬ ਵਾਸਤੇ ਕੀਤਾ ਜਾਵੇ ਤੇ ਫੇਮ ਵੀ ਮਿਲ ਜਾਵੇ, ਕੋਈ ਮਸਲਾ ਨਹੀਂਗਾ। ਕੌਮ ਉਹ ਤੋਂ ਵਾਂਝਾ ਨਹੀਂ ਰੱਖਦੀ, ਉਹਨੂੰ ਵੀ ਦੇਗੀ ਫੇਮ, ਪਰ ਕਰੇ ਤੇ ਸਹੀ ਨਾ ਕੋਈ ਸਹੀ ਕੰਮ, ਸਹੀ ਰਾਹ ਤੇ ਤੁਰੋ ਨਾ, ਜੋ ਪੰਜਾਬ ਨਾਲ ਹੋਇਆ ਉਹਦੇ ਵਾਸਤੇ ਤੁਰੋ।